ਮੇਰਾ ਨਾਮ ਸੁਖਜਿੰਦਰ ਬੱਡਾ। ਅੱਜ ਅਸੀਂ ਫਰੈਂਡਸ ਗਰੁੱਪ ਵੱਲੋਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ। ਬਹੁਤ ਹੀ ਅੱਛੇ ਤਰੀਕੇ ਨਾਲ ਲੇਡੀਜ਼ ਤਿਆਰ ਹੋ ਕੇ ਆਈਆਂ ਔਰ ਬੜਾ ਅੱਛਾ ਸਾਰਿਆਂ ਨੇ ਰੈਡੀ ਹੋ ਕੇ ਭੰਗੜਾ, ਗਿੱਧਾ, ਬੋਲੀਆਂ ਪਾ ਕੇ ਇੰਜੋਏ ਕੀਤਾ ਐਂਡ ਬਰਸਾਤ ਨੂੰ ਰੱਖਦੇ ਹੋਏ ਛਾਤੇ ਦੇ ਨਾਲ ਵੀ ਅਸੀਂ ਥੋੜ੍ਹਾ ਜਿਹਾ ਇੰਜੋਏ ਕੀਤਾ, ਮੀਂਹ ਨੂੰ ਵੀ ਰੱਖ ਕੇ, ਕਿਉਂਕਿ ਅੱਜ ਵੈਦਰ ਹੀ ਕੁਝ ਇਹੋ ਜਿਹਾ ਸੀ ਕਿ ਇਹਦੇ ਵਿੱਚ ਅਸੀਂ ਤੀਜ ਮਨਾਉਣੋਂ ਵੀ ਨਹੀਂ ਰਹਿ ਸਕਦੀਆਂ ਤਾਂ ਗਿੱਧਾ ਭੰਗੜਾ ਪਾਉਣ ਤੋਂ ਵੀ ਨਹੀਂ ਰਹਿ ਸਕਦੀਆਂ। ਉਹ ਸਾਰੇ ਫਰੈਂਡ ਮਿਲ ਕੇ ਬਹੁਤ ਇੰਜੋਏ ਕਰਦੇ ਆ। ਅੱਛਾ ਲੱਗਦਾ ਕਿ ਇਸ ਤਰ੍ਹਾਂ ਦੇ ਫੈਸਟੀਵਲ ਹੁੰਦੇ ਰਹਿਣ ਔਰ ਲੇਡੀਜ਼ ਨੂੰ ਉਤਸ਼ਾਹ ਮਿਲੇ, ਪੰਜਾਬੀ ਨੂੰ ਪ੍ਰਮੋਟ ਕੀਤਾ ਜਾਵੇ। Thank you, ਧੰਨਵਾਦ।
ਇਹ ਮੇਰਾ ਨਾਮ ਜੋਤੀ ਕੱਕੜ ਹੈ, ਮੈਂ ਫਿਲੌਰ ਤੋਂ ਆਈ ਹਾਂ। ਅੱਜ friends ਕਲੱਬ ਦੇ ਵਿੱਚ ਇੱਥੇ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ ਹੈ। ਬਹੁਤ ਵਧੀਆ ਪ੍ਰੋਗਰਾਮ ਸੀਗਾ। ਸਾਰੀਆਂ ਮੁਟਿਆਰਾਂ ਪੰਜਾਬੀ ਸੂਟ 'ਚ ਆਈਆਂ ਆ। ਇੰਨਾ ਕੁ ਅੱਛਾ ਲੱਗ ਰਿਹਾ ਕਿ ਸਾਡਾ ਪੰਜਾਬੀ ਕਲਚਰ ਹਲੇ ਵੀ ਜ਼ਿੰਦਾ ਆ। ਜਿੱਦਾਂ ਅੱਜ ਕੱਲ੍ਹ ਲੋਕਾਂ ਨੇ ਵੈਸਟਰਨ ਬਹੁਤ ਜ਼ਿਆਦਾ ਪਾ ਲਿਆ, ਵੈਸਟਰਨ ਦਾ ਜੋ ਜ਼ਿਆਦਾ ਲੋਕਾਂ 'ਚ ਕਰੇਜ਼ ਹੋ ਗਿਆ, ਲੇਕਿਨ ਜੋ ਪੰਜਾਬੀ ਲੁੱਕ ਹੈ ਉਹ ਪੰਜਾਬੀ ਹੀ ਹੈ। ਪੰ- ਇਸ ਕਰਕੇ ਮੈਂ ਤਾਂ ਸਭ ਨੂੰ ਇਹ ਕਹੂੰ, ਇਹ ਤਿਉਹਾਰ ਤਾਂ ਸਾਡਾ ਹਮੇਸ਼ਾ ਆਉਣਾ ਚਾਹੀਦਾ ਆ। ਮਹੀਨੇ 'ਚ ਭਾਵੇਂ ਦੋ ਵਾਰ ਆ ਜਾਵੇ, ਸਾਲ 'ਚ ਤਾਂ ਇੱਕ ਵਾਰ ਆਉਂਦਾ ਹੁੰਦਾ, ਮੈਂ ਕਹਿੰਦੀ ਹਰ ਮਹੀਨੇ ਆਉਣਾ ਚਾਹੀਦਾ ਹੈ। ਬਹੁਤ ਇੰਜੋਏ ਕੀਤਾ ਅਸੀਂ, ਮਾਲ ਪੂੜੇ, ਖੀਰ, ਗਿੱਧਾ, ਤੰਬੋਲਾ, ਸਭ ਕੁਝ ਬਹੁਤ ਜ਼ਿਆਦਾ ਇੰਜੋਏ ਕੀਤਾ ਸੀ। Thank you so much, Friends Club, thank you so much.
ਮੇਰਾ ਨਾਮ ਆਸ਼ਾ ਵਰਮਾ ਹੈ। ਅਸੀਂ ਇੱਥੇ ਲੇਡੀਜ਼ ਫਰੈਂਡ ਸਾਰੀਆਂ ਇਕੱਠੀਆਂ ਹੋ ਕੇ ਅ, ਤੀਆਂ ਦਾ ਪ੍ਰੋਗਰਾਮ ਮਨਾ ਰਹੇ ਹਾਂ ਤੇ ਅਸੀਂ ਗਿੱਧਾ ਭੰਗੜਾ ਖੂਬ ਇੰਜੋਏ ਕਰ ਰਹੇ ਹਾਂ। ਇੱਥੇ ਫੇਮਸ ਖੀਰ ਪੂੜੇ ਅਸੀਂ ਬਹੁਤ ਖਾਏ ਨੇ ਤੇ ਅ, ਅਸੀਂ ਖੂਬ ਇੰਜੋਇਮੈਂਟ ਕਰ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ। Thank you.